ਡੈਡੀ ਆ ਗਏ ਆ। ਡੈਡੀ ਨੂੰ ਉਡੀਕਦੇ ਉਡੀਕਦੇ ਹਨੇਰਾ ਹੋ ਗਿਆ। ਚੱਲ ਡੈਡੀ ਥੋੜੇ ਲੋ ਦੇ ਟਾਈਮ ਹੀ ਆਏ ਤੇ ਪਰ ਫੋਨ ਆ ਗਿਆ ਤੇ ਮੈਂ ਗੱਲ ਕਰਨ ਲੱਗ ਗਈ। ਹੁਣ ਤੁਹਾਨੂੰ ਇੱਕ ਗੱਲ ਦੱਸਣੀ ਆ ਵੀ ਆਹ ਜਿਹੜਾ ਸਫ਼ਰ ਆ ਨਾ, ਇਹ ਸਾਈਕਲ ਆ ਖੜਾ ਇੱਥੋਂ, ਉਹ ਮੋਟਰਸਾਈਕਲ ਆ ਆਹਾ। ਇੱਥੇ ਤੱਕ ਪਹੁੰਚਣ ਨੂੰ ਕਿੰਨਾ ਸਮਾਂ ਲੱਗਾ, ਕਿੰਨੇ ਸਾਲ ਲੱਗੇ ਸਾਈਕਲ ਛੱਡ ਕੇ ਮੋਟਰਸਾਈਕਲ ਤੱਕ ਪਹੁੰਚ। ਸਕੂਟਰ ਸੀ, ਸਕੂਟਰ ਅਸੀਂ ਵੇਚ ਦਿੱਤਾ।
ਇਹ ਮੁੜ ਕੇ 10 ਸਾਲ ਚ ਲਿਆ ਵਾ।
ਹਾਂ,
ਤੇਰੇ 24 ਲਿਆ ਤੋਂ ਬਾਅਦ
ਸਾਈਕਲ ਤੇ ਚੱਲ ਬੜੇ ਚਿਰਾਂ ਦਾ, ਇਹਨੂੰ ਲਏ ਨੂੰ 14 ਸਾਲ ਹੋਏ ਆ। ਇਹ ਵੀ ਅਸੀਂ ਸੈਕਿੰਡ ਹੈਂਡ ਹੀ ਲਿਆ ਸੀਗਾ। ਪਹਿਲਾਂ ਸਾਥੋਂ ਸਕੂਟਰ ਹੀ, ਫਿਰ ਅਸੀਂ ਆਹ ਲਿਆ ਸੀ। ਬੜੇ ਵਕਤ ਝਾਕ ਝਾਕ ਕੇ ਇਹ ਚੀਜ਼ ਲਈ ਤੇ ਇੱਥੋਂ ਇੱਥੇ ਤੱਕ ਆਉਣ ਦਾ ਆਹ ਸਾਡੀ ਜ਼ਿੰਦਗੀ ਦੀ ਪਹਿਲੀ ਚੀਜ਼ ਆ ਜ਼ਿੰਦਗੀ ਦੇ ਵਿੱਚ ਜਿਹੜੀ ਸਾਡੇ ਬਾਪੂ ਨੇ ਨਵੀਂ ਲਈ ਆ। ਬਾਪੂ ਸਾਡਾ ਫਿਸਲਦਾ ਹੀ, ਨਹੀਂ ਲੈਣੀ ਗੱਡੀ, ਦਫਾ ਕਰੋ ਪਰ ਇਹ ਪੁਰਾਣੀ ਲੈ ਲੈਂਦੇ ਆ। ਪਰ ਮੈਂ ਵਾਹ ਪੇਸ਼ ਨਹੀਂ ਜਾਣ ਦਿੱਤੀ, ਮੈਂ ਕਿਹਾ ਪੁਰਾਣੀ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ, ਨਵੀਂ ਲਓ। ਤੇ ਗੋਡੇ ਖੜ ਗਏ ਆ ਸਾਈਕਲ ਤੋਂ ਮੋਟਰਸਾਈਕਲ ਤੇ ਗੱਡੀ ਤੱਕ ਆਉਣ ਨੂੰ। ਬਹੁਤ ਮਿਹਨਤ ਕੀਤੀ ਸਾਡੇ ਡੈਡੀ ਨੇ, ਦੁਬਈ ਦੇ ਵਿੱਚ ਬਹੁਤ ਕੰਮਕਾਰ ਕੀਤਾ ਆ, ਕਮਾਈ ਕਰਕੇ ਸਾਰਾ ਕੁਝ ਜੋ ਵੀ ਕੁਝ ਅਸੀਂ ਬਣਾਇਆ ਆਪਣੀ ਮਿਹਨਤ ਸਦਕਾ ਬਣਾਇਆ ਆ, ਉਸ ਵਾਹਿਗੁਰੂ ਨੇ ਦਿੱਤਾ ਆ ਜੋ ਵੀ ਦਿੱਤਾ ਆ। ਗੱਲ ਮਤਲਬ ਇਹ ਕਹਿਣ ਦੀ ਆ ਕਿ ਬੰਦੇ ਨੇ ਜੇ ਮਿਹਨਤ ਕੀਤੀ ਹੋਵੇ ਨਾ, ਬੰਦੇ ਦੀ ਮਿਹਨਤ 'ਚ ਦਮ ਹੋਵੇ ਤੇ ਬੰਦਾ ਸਾਰਾ ਕੁਝ ਹੀ ਬਣਾ ਲੈਂਦਾ ਤੇ ਮਿਲ ਵੀ ਜਾਂਦਾ। ਬਾਕੀ ਨੀਤਾਂ ਨੂੰ ਭਾਗ ਹੁੰਦੇ। ਡੈਡੀ ਕੀ ਕਹਿਣਾ ਚਾਹੁੰਦੇ ਦੱਸੋ?
ਉਦੋਂ ਇੱਕ ਵਾਰੀ ਨਵਾਂ ਲਿਆ ਸੀ, 225 ਲਾਇਆ ਸੀ ਉਦੋਂ ਅਸੀਂ 5, 6, 7, 8 ਸਾਲਾਂ ਦੇ ਆ। ਉਦੋਂ ਬਾਅਦ ਇਹੋ ਹੀ ਰੱਖਿਆ, ਫਿਰ ਜੋ 20 ਦੇ ਹੋਏ ਤੇ ਆਹ ਲੈ ਲਿਆ, ਚੱਲ ਇਹ ਪੁਰਾਣੇ ਦਾ ਪੁਰਾਣਾ ਚੁੱਕਿਆ ਨਹੀਂ ਲਿਆ ਤੇ ਚੱਲੀ ਗਿਆ। ਤੇ ਹੁਣ ਮੁੜ ਕੇ ਫਿਰ ਲਿਆ ਮੋਟਰਸਾਈਕਲ 10 12 ਸਾਲੀ, ਫਿਰ ਉਹਨਾਂ ਗੱਡੀ ਨਵੀਂ ਲਈ ਆ, ਮੋਟਰਸਾਈਕਲ ਸੈਕਿੰਡ ਹੈਂਡ ਲਿਆ ਸੀ।
ਹਾਂ, ਮੋਟਰਸਾਈਕਲ ਵੀ, ਸਕੂਟਰ ਵੀ ਸਾਡਾ ਸੈਕਿੰਡ ਹੈਂਡ ਹੀ। ਜਦੋਂ ਕਿਤੇ ਆਉਣਾ ਜਾਣਾ ਹੁੰਦਾ ਸੀ, ਚੱਲ ਮੈਂ ਗੱਲ ਸਾਂਝੀ ਕਰ ਹੀ ਦਿੰਨੀ, ਸੋਚਣ ਵਾਲੇ ਨੇ ਕੁਛ ਸੋਚਣਾ, ਇੱਧਰ ਆ ਵੀ ਖੜਾ, ਘੋੜਾ ਵੀ ਖੜਾ ਆ, ਬਹੁਤ ਕੁਛ ਆ। ਰੱਬ ਦੀ ਦਿੱਤੀ ਹੋਈ ਹਰੇਕ ਦਾਤ ਹੈਗੀ ਆ, ਕੋਈ ਏਡਾ ਚੱਕਰ ਨਹੀਂ ਹੈਗਾ ਵੀ ਸਾਡੇ ਘਰ ਕੁਛ ਨਹੀਂ ਹੈਗਾ ਜਾਂ ਚੀਜ਼ਾਂ ਨਹੀਂ। ਜ਼ਿੰਦਗੀ ਚਾਹੀਦੀ, ਸਭ ਕੁਛ ਮਿਲ ਜਾਂਦਾ। ਪਰ ਮੈਂ ਇੱਕ ਗੱਲ ਸ਼ੇਅਰ ਜ਼ਰੂਰ ਕਰੂੰਗੀ ਕਿ ਜਦੋਂ ਕਿਤੇ ਆਉਣਾ ਜਾਣਾ ਹੁੰਦਾ ਸੀ ਤੇ ਸਾਰਿਆਂ ਦੇ ਕੋਲ ਸਾਧਨ ਚੀਜ਼ਾਂ ਹੁੰਦੀਆਂ ਸੀ, ਹਨਾ। ਤੇ ਡੈਡੀ ਸਾਡੇ ਨੇ ਕਈ ਵਾਰ ਕਹਿਣਾ ਫਲਾਨੇ ਦੀ ਕੋਈ ਚੀਜ਼ ਮੰਗ ਕੇ ਲੈ ਜਾਂਦੇ ਆ ਜਾਂ ਕੁਛ ਵੀ ਆ, ਹੀਰੋ ਪੁੱਕ ਸਕੂਟਰੀਆਂ ਹੁੰਦੀਆਂ ਸੀਗੀਆਂ, ਕਿਉਂਕਿ ਸੱਚ ਬਿਆਨ ਕਰਨਾ ਜ਼ਰੂਰੀ ਹੁੰਦਾ, ਸੱਚ ਤੇ ਹੀ ਸਾਰਾ ਕੁਛ ਟਿਕਿਆ। ਮੰਮੀ ਸਾਡੇ ਨੇ ਕਹਿਣਾ ਅਸੀਂ ਕਿਸੇ ਦੀ ਚੀਜ਼ ਮੰਗ ਕੇ ਨਹੀਂ ਲੈ ਜਾਣੀ, ਸਾਨੂੰ ਸਾਈਕਲ ਤੇ ਜਾਣਾ ਮਨਜ਼ੂਰ ਆ। ਬਹੁਤ ਵਾਂਢੇ ਦੇਖੇ ਸਾਈਕਲਾਂ ਤੇ, ਭੂਆ ਮਾਸੀਆਂ ਫੁੱਫੜਾਂ ਕੋਲੋਂ ਸਾਈਕਲ ਤੇ ਹੀ ਜਾਂਦੇ ਰਹੇ ਆ। ਅਸੀਂ ਵੀ ਨਾਲ ਸਾਈਕਲ ਤੇ ਹੀ ਜਾਂਦੇ ਹੁੰਦੇ ਸੀ, ਠੀਕ ਆ। ਬਹੁਤ ਕਹਿੰਦੇ ਹੁੰਦੇ ਆ ਵੀ ਬਹੁਤ ਜ਼ਿੰਦਗੀ ਦੇ ਵਿੱਚ ਟੈਨਸ਼ਨਾਂ ਪਰੇਸ਼ਾਨੀਆਂ ਵਕਤ ਦੇਖਿਆ, ਖੇਤੀਬਾੜੀ ਵੀ ਕੀਤੀ ਆ, ਬੜਾ ਮਨ ਲਾ ਕੇ ਕੀਤੀ ਆ, ਸਾਰੀਆਂ ਫਸਲਾਂ ਵੀ ਬੀਜ ਬੀਜ ਕੇ ਦੇਖੀਆਂ ਆ ਤੇ ਚੰਗਾ ਮਾੜਾ ਸਮਾਂ ਵੀ ਹੰਢਾਇਆ ਆਪਦੀ ਜ਼ਿੰਦਗੀ ਦੇ ਨਾਲ। ਕਹਿੰਦੇ ਹੁੰਦੇ ਜਿਹੜੇ ਮਾਪਿਆਂ ਦੇ ਲਾਡਲੇ ਹੁੰਦੇ ਆ ਉਹ ਜ਼ਿਆਦਾ ਵਕਤ ਵੇਖਦੇ। ਸਾਡਾ ਬਾਪੂ ਸਾਡੇ ਮਾਂ ਪਿਓ ਦਾਦੇ ਦਾਦੀ ਦਾ ਬਹੁਤ ਲਾਡਲਾ ਸੀ, ਹਨਾ ਡੈਡੀ?
ਆਹ
ਹਾਂ, ਪਰ ਜਦੋਂ ਜ਼ਿੰਮੇਵਾਰੀਆਂ ਪੈ ਜਾਂਦੀਆਂ ਫਿਰ ਬੰਦੇ ਨੂੰ ਬਹੁਤ ਕੁਛ ਦੇਖਣਾ ਝੱਲਣਾ ਪੈ ਜਾਂਦਾ। ਸਾਰੇ ਝੱਲਦੇ, ਅਸੀਂ ਵੀ, ਸਾਡੇ ਸਿਰ ਤੇ ਪਈਆਂ, ਅਸੀਂ ਵੀ ਆਪਣੀਆਂ ਝੱਲਦੇ ਹੀ ਆ। ਸੋ ਮਿਹਨਤ ਸਦਕਾ ਹੀ ਆ, ਜਿਹੜਾ ਬੰਦਾ ਮਿਹਨਤ ਕਰਦਾ ਉਹਦੀ ਮਿਹਨਤ ਕੀਤੀ ਕਦੇ ਵਿਅਰਥ ਨਹੀਂ ਜਾਂਦੀ ਹੁੰਦੀ। ਪਰਮਾਤਮਾ ਨੇ ਜੋ ਕੁਛ ਦਿੱਤਾ ਉਹਦਾ ਸ਼ੁਕਰੀਆ, ਰਹਿਰਾਸ ਦਾ ਵੇਲਾ ਆ। ਪਰਮਾਤਮਾ ਸਭ ਨੂੰ ਦਵੇ, ਸਾਨੂੰ ਵੀ ਦਿੱਤਾ, ਅਸੀਂ ਵੀ ਉੱਥੋਂ ਹੀ ਮੰਗਦੇ ਆ ਤੇ ਸਾਰੇ ਉੱਥੋਂ ਹੀ ਮੰਗਦੇ ਆ। ਕਈ ਵਾਰ ਬਾਬਾ ਬਕਾਲੇ ਸਾਹਿਬ ਜਾਈਦਾ ਜਾਂ ਕਿਸੇ ਗੁਰੂ ਘਰ 'ਚ ਜਾਈਦਾ ਤਾਂ ਉੱਥੇ ਬੀਬੀਆਂ ਆ ਜਾਂਦੀਆਂ, ਪੈਸੇ ਦੇ ਦਿਓ, ਆਹ ਦੇ ਦਿਓ, ਉਹ ਦੇ ਦਿਓ। ਇੱਕੋ ਗੱਲ ਕਹੀਦੀ ਕਿ ਉਹ ਗੁਰੂ ਦਾ ਘਰ ਆ, ਸਾਰੇ ਉੱਥੋਂ ਖਾਂਦੇ, ਜੇ ਰੋਟੀ ਦੀ ਘਾਟ ਆ ਤਾਂ ਉੱਥੋਂ ਮਿਲਣੀ ਆ। ਜੋ ਮੰਗੋਗੇ ਸੇਵਾ ਕਰੋ, ਹੱਡ ਪੈਰ ਦਿੱਤੇ ਰੱਬ ਨੇ, ਮਿਹਨਤ ਕਰੋ, ਸਭ ਕੁਝ ਉੱਥੋਂ ਮਿਲਦਾ। ਕਿ ਨਹੀਂ ਡੈਡੀ?
ਆਹੋ, ਇਹ ਇਦਾਂ ਹੀ ਬਣਦਾ ਸਭ ਕੁਝ।
ਹੱਡ ਹਿਲਾਉਣਾ ਪੈਂਦਾ, ਕਮਾਈ ਕੀਤੀ ਆ। ਅਸੀਂ ਅਲੋਕਾਰ ਨਹੀਂ ਕੀਤੀ, ਸਾਰੀ ਦੁਨੀਆ ਕਰਦੀ। ਪਰ ਮੈਂ ਤੁਹਾਡੇ ਨਾਲ ਇੱਕ ਗੱਲ ਇਹ ਸਾਂਝੀ ਜ਼ਰੂਰ ਕਰਨੀ ਸੀ ਕਿ ਅਸੀਂ ਕਿੱਥੋਂ ਕਿੱਥੇ ਤੱਕ ਪਹੁੰਚੇ, ਪਰ ਜਦੋਂ ਕੋਈ ਚੀਜ਼ ਲਈਦੀ ਵੇਖਣ ਵਾਲਾ ਸੋਚ ਲੈਂਦਾ ਪਤਾ ਨਹੀਂ ਇਹਨੇ ਕਿੰਨੇ ਕੁ ਜੋੜੇ ਜੋੜੇ ਹੋਣੇ ਜਿਹੜਾ ਅੱਜ ਇਹ ਸਾਰਾ ਕੁਝ ਖਰੀਦ ਕੇ ਬੈਠਾ ਹੋਇਆ। ਇੱਦਾਂ ਦੀ ਗੱਲ ਨਹੀਂ ਹੁੰਦੀ, ਜੁਗਤ ਨਾਲ ਘਰ ਚੱਲਦਾ, ਸੋਚ ਸਮਝ ਕੇ ਵੀ ਕਿਹੜੀ ਚੀਜ਼ ਦੀ ਲੋੜ ਆ, ਕਿਹੜੀ ਲੈਣੀ ਆ, ਕਿਹੜੀ ਨਹੀਂ ਲੈਣੀ। ਕਿ ਨਹੀਂ? ਗੱਡੀ ਪੁਰਾਣੀ ਲੈਣੀ ਸੀ ਨਾ।
ਆਹੋ, ਉਹ ਤਾਂ ਇਰਾਦਾ ਪੁਰਾਣੀ ਦਾ ਸੀ, ਪਰ ਮੈਂ ਕਿਹਾ ਚੱਲ ਸਾਈਕਲ ਵੀ ਜਦੋਂ 7-8 ਸਾਲਾਂ ਦੇ ਪਹਿਲੀ ਚ ਮੁੜ ਕੇ ਉਹ ਉਦੋਂ ਸੱਤਾਂ ਦਾ ਜਾਂਦਾ ਸੀ, ਮੁੜ ਕੇ ਆ ਕਰਕੇ 10 8 9 10 ਸਾਲਾਂ ਦੇ ਸਾਈਕਲ ਲਿਆ ਨਵਾਂ, ਫਿਰ ਉਹ ਵੇਚਿਆ, ਫਿਰ ਕਿਹਨੂੰ ਲੈ ਕੇ ਦਿੱਤਾ ਰਾਜੀ ਨੂੰ, ਫਿਰ ਹੁਣ ਅਸੀਂ ਮੁੜ ਕੇ ਲਿਆ ਜੀ, ਹੁਣ ਤੇ ਇਹੋ ਹੀ ਚੱਲੀ ਜਾਂਦਾ 50 ਸਾਲ ਇਹਨੂੰ ਹੋ ਚੱਲੇ ਕੁੜੀ ਆਵੇ ਨੂੰ ਲਏ ਨੂੰ।
ਇੱਦਾਂ ਆ ਕਿ ਇਸ ਕਰਕੇ
ਮੋਟਰਸਾਈਕਲ ਲਿਆ ਫਿਰ ਹੁਣ।
ਉਧਰ ਬੇਬੇ ਆਵਾਜ਼ਾਂ ਮਾਰਦੀ, ਕਹਿੰਦੀ ਰੋਟੀ ਇੱਧਰੋਂ ਖਾਣੀ ਆ। ਸਾਡੀ ਤਾਈ, ਮਤਲਬ ਘਰ ਸਾਡਾ ਇੱਕ ਹੀ ਆ, ਇੱਧਰੋਂ ਤੁਰੋ ਤਾਂ ਉੱਧਰ ਤੱਕ ਜਾ ਕੇ ਮੁੱਕਦਾ ਆ। ਸੋ ਗੱਲ ਪਿਆਰ ਦੀ ਆ, ਪਰਿਵਾਰਾਂ ਦੇ ਵਿੱਚ ਪਿਆਰ ਤੇ ਇਤਫਾਕ ਹੋਣਾ ਬਹੁਤ ਜ਼ਰੂਰੀ ਆ। ਤੇ ਇਹੋ ਹੀ ਹੱਥ ਜੋੜੀ ਦੇ ਵਾਹਿਗੁਰੂ ਸਦਾ ਬਣਾਈ ਰੱਖੀ। ਸੋ ਡੈਡੀ ਨੇ ਜਾਣਾ ਗੁਰਦੁਆਰੇ, ਤੇ ਡੈਡੀ ਤੁਸੀਂ ਜਾਓ, ਤੁਹਾਡੀ ਭਗਤੀ 'ਚ ਵਿਘਨ ਨਹੀਂ ਪਾਉਣਾ। ਤੇ ਸਾਡੇ ਡੈਡੀ ਨੇ ਆਪਣਾ ਸਫ਼ਰ ਜਿੰਨਾ ਕੁ ਵੀ ਤੁਹਾਡੇ ਨਾਲ ਬਿਆਨ ਕਰਨਾ ਸੀ ਦੱਸ ਦਿੱਤਾ ਆ। ਬਾਕੀ ਜੇ ਤੁਹਾਡੀ ਵੀ ਕਿਸੇ ਦੀ ਕੋਈ ਸਟੋਰੀ ਹੈਗੀ ਆ ਤਾਂ ਸਾਂਝੀ ਜ਼ਰੂਰ ਕਰਿਓ, ਜੋ ਵੀ ਜ਼ਿੰਦਗੀ ਦਾ ਤਜਰਬਾ ਆ ਦੱਸਿਓ ਜ਼ਰੂਰ। ਤੇ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।